ਦੋਸਤੋ, PPSC ਵੱਲੋਂ ਭਰਤੀ 2025 ਲਈ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਟੋਟਲ ਪੋਸਟਾਂ ਨੇ ਜੀ 21 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਪੋਸਟਾਂ ਆਊਟ ਕੀਤੀਆਂ ਗਈਆਂ ਨੇ ਗਰੁੱਪ ਏ ਦੀਆਂ। ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ 3/11/2025 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰ ਸਕੋਗੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਪਟਿਆਲਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਸ਼ਤਿਹਾਰ ਨੰਬਰ 20 255 ਰਾਹੀਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਜਾਂ ਇਹਨਾਂ ਦੀ ਮੇਲ ਆਈਡੀ ਤੇ ਮੇਲ ਕਰਕੇ ਵੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਜੀ, ਜਾਂ ਫਿਰ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਵੀ ਜਾ ਕੇ ਨੋਟੀਫਿਕੇਸ਼ਨ ਦੇਖ ਸਕੋਗੇ। ਟੋਟਲ ਪੋਸਟਾਂ ਨੇ ਜੀ 21 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਪੋਸਟਾਂ ਆਊਟ ਕੀਤੀਆਂ ਗਈਆਂ ਨੇ ਡਿਸਟ੍ਰਿਕਟ ਡਿਫੈਂਸ ਸਰਵਿਸ ਵੈਲਫੇਅਰ ਅਫਸਰ ਗਰੁੱਪ ਏ ਦੀਆਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਪੋਸਟਾਂ ਭਰੀਆਂ ਜਾਣਗੀਆਂ ਜੀ Department of Defence Service Welfare, Government of Punjab ਦੇ ਅੰਡਰ ਇਹ ਪੋਸਟਾਂ ਭਰੀਆਂ ਜਾਣਗੀਆਂ। ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਹੋਵੇਗਾ ਜੀ ਆਨਲਾਈਨ। ਆਨਲਾਈਨ ਅਪਲਾਈ ਕਰਨ ਦਾ ਲਿੰਕ ਵੀ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ। ਪੋਸਟਾਂ ਦੀ ਵੰਡ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ। ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦਾ ਜੀ। ਇਹਨਾਂ ਪੋਸਟਾਂ ਲਈ ਪੇ ਸਕੇਲ ਹੈ 47,600 ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਆ, 10ਵੀਂ ਤੁਸੀਂ ਪੰਜਾਬੀ ਭਾਸ਼ਾ ਨਾਲ ਪਾਸ ਕੀਤੀ ਆ ਅਤੇ ਕਰਨਲ ਜਾਂ ਲੈਫਟੀਨੈਂਟ ਕਰਨਲ ਜਾਂ ਸੰਬੰਧਿਤ ਰੈਂਕ ਵਿੱਚੋਂ ਉਮੀਦਵਾਰ ਚੁਣੇ ਜਾਣਗੇ। ਇਹਨਾਂ ਪੋਸਟਾਂ ਲਈ ਜੋ ਉਮਰ ਹੱਦ ਰੱਖੀ ਗਈ ਹੈ ਜੀ, 55 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਇਹਨਾਂ ਪੋਸਟਾਂ ਲਈ ਜੋ ਤੁਹਾਡਾ ਸਿਲੈਕਸ਼ਨ ਹੋਵੇਗਾ, ਕੁਝ ਇਸ ਪ੍ਰਕਾਰ ਹੈ ਜੀ। ਜੋ ਤੁਹਾਡਾ ਰਿਟਨ ਐਗਜ਼ਾਮ ਹੋਵੇਗਾ ਜੀ, 120 ਕੁਐਸਚਨ ਹੋਣਗੇ ਜੀ, 480 ਨੰਬਰਾਂ ਤੁਹਾਡਾ ਪੇਪਰ ਹੋਵੇਗਾ। ਇੰਟਰਵਿਊ ਦੇ 60 ਅੰਕ ਹੋਣਗੇ ਜੀ, ਟੋਟਲ 540 ਅੰਕ ਹੋਣਗੇ ਜੀ। ਜੋ ਤੁਹਾਡਾ ਰਿਟਨ ਐਗਜ਼ਾਮ ਹੋਵੇਗਾ, ਉਹਦਾ ਸਿਲੇਬਸ ਤੁਸੀਂ ਇੱਥੋਂ ਦੇਖ ਸਕਦੇ ਹੋ ਅਤੇ ਜੋ ਤੁਹਾਡਾ ਪੇਪਰ ਹੋਵੇਗਾ, ਇੰਗਲਿਸ਼ ਭਾਸ਼ਾ ਵਿੱਚ ਤੁਹਾਡਾ ਪੇਪਰ ਲਿਆ ਜਾਵੇਗਾ। ਤੋ ਸਿਲੈਕਸ਼ਨ ਹੋਵੇਗਾ ਜੀ ਰਿਟਨ ਐਗਜ਼ਾਮ, ਜਿਹਦਾ ਸਮਾਂ ਹੋਵੇਗਾ 2 ਘੰਟੇ ਦਾ। ਉਸ ਤੋਂ ਬਾਅਦ ਮੈਰਿਟ ਲਿਸਟ, ਮੈਰਿਟ ਤੋਂ ਬਾਅਦ ਇੰਟਰਵਿਊ, ਇੰਟਰਵਿਊ ਤੋਂ ਬਾਅਦ ਤੁਹਾਡੀ ਫਾਈਨਲ ਰਿਜ਼ਲਟ ਤਿਆਰ ਕੀਤਾ ਜਾਵੇਗਾ, ਉਸ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ।
ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ 8/10/2025 ਤੋਂ ਸਟਾਰਟ ਹੋ ਚੁੱਕਾ ਜੀ। ਜੋ ਲਾਸਟ ਡੇਟ ਹੈ 3/11/2025, 11:59 ਮਿੰਟ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਵੈਬਸਾਈਟ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਆਨਲਾਈਨ ਹੀ ਅਪਲਾਈ ਕਰਨਾ ਹੋਵੇਗਾ ਜੀ। ਇੱਕ ਵਾਰ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ, ਬਹੁਤ ਸਾਰੀ ਜਾਣਕਾਰੀ ਮੈਂਸ਼ਨ ਕੀਤੀ ਗਈ ਹੈ ਜੀ। ਪੜ੍ਹਨ ਤੋਂ ਬਾਅਦ ਹੀ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਹੋਵੇਗਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਐਪਲੀਕੇਸ਼ਨ ਫੀਸ ਰੱਖੀ ਹੈ, ਕੁਝ ਇਸ ਪ੍ਰਕਾਰ ਹੈ ਜੀ। ਐਕਸ ਸਰਵਿਸਮੈਨ, EWS, PWD ਉਮੀਦਵਾਰ ਜਾਂ LD ESM ਜੋ ਉਮੀਦਵਾਰ ਨੇ ਜੀ, Punjab state only. Online application charge ਹੈ ਜੀ 500 ਰੁਪਇਆ, ਐਗਜ਼ਾਮੀਨੇਸ਼ਨ ਫੀਸ ਕੋਈ ਨਹੀਂ ਹੈ ਜੀ। ਟੋਟਲ 500 ਰੁਪਇਆ ਫੀਸ ਪੇਮੈਂਟ ਕਰਨੀ ਹੋਵੇਗੀ ਜੀ। ਜੋ SC ST ਉਮੀਦਵਾਰ ਨੇ ਜੀ, ਆਨਲਾਈਨ ਐਪਲੀਕੇਸ਼ਨ ਚਾਰਜ 500 ਰੁਪਇਆ ਜੀ, ਐਗਜ਼ਾਮੀਨੇਸ਼ਨ ਫੀਸ 250 ਰੁਪਇਆ ਜੀ, ਟੋਟਲ 750 ਰੁਪਏ ਫੀਸ ਪੇਮੈਂਟ ਕਰਨੀ ਹੋਵੇਗੀ ਜੀ। ਜੋ ਆਲ ਕੈਟਾਗਰੀ ਦੇ ਉਮੀਦਵਾਰ ਨੇ ਜੀ, 500 ਰੁਪਇਆ ਜੋ ਹੈ ਜੀ ਤੁਹਾਡਾ ਆਨਲਾਈਨ ਐਪਲੀਕੇਸ਼ਨ ਚਾਰਜ ਹੈ ਜੀ, 1000 ਰੁਪਇਆ ਤੁਹਾਡੀ ਐਗਜ਼ਾਮੀਨੇਸ਼ਨ ਫੀਸ ਹੈ ਜੀ। ਟੋਟਲ 1500 ਰੁਪਇਆ ਤੁਹਾਨੂੰ ਪੇਮੈਂਟ ਕਰਨੀ ਹੋਵੇਗੀ ਜੀ। ਇਹ ਪੇਮੈਂਟ ਤੁਸੀਂ ਆਨਲਾਈਨ ਕਰਨੀ ਹੋਵੇਗੀ। ਜੋ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ, ਉਹਦੀ ਸਾਰੀ ਜਾਣਕਾਰੀ ਸਟੈਪ ਬਾਏ ਸਟੈਪ ਮੈਂਸ਼ਨ ਕੀਤੀ ਗਈ ਹੈ ਜੀ। ਇੱਥੋਂ ਤੁਸੀਂ ਦੇਖ ਸਕਦੇ ਹੋ ਜੀ। ਇੱਥੋਂ ਚੈੱਕ ਕਰਨ ਤੋਂ ਬਾਅਦ ਹੀ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।